ਲੈ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਤਾਬਾਂ ਕੀ ਬਾਤਾਂ ਚੱਲਦੀਆਂ ਰਹਾਂ ਤੇ ਕਿਤਾਬਾਂ ਬਹੁਤ ਛਪ ਰਹੀਆਂ ਪੰਜਾਬੀ ਕੇ ਵਿੱਚ। ਔਰ ਨਿਆਣਿਆਂ ਵਾਸਤੇ ਨਾ ਇੱਕ ਬਹੁਤ ਹੀ ਵਧੀਆ ਕਿਤਾਬ ਛਪੀ ਹੈ, ਬਾਤਾਂ ਦਿਓ ਛਲੇਡੇ ਪਰੀਆਂ। ਪਹਿਲਾਂ ਜਦ ਨਾ ਰਜਾਈ ਮਾ ਬੈਠੇ ਹੋਇਆ ਕਰਦੇ, ਬੇਬੇ ਬਾਪੂ ਦਿਓਆਂ ਕੀ, ਪਰੀਆਂ ਕੀ, ਛਲੇਡਿਆਂ ਕੀ ਬਹੁਤ ਕਹਾਣੀਆਂ ਸੁਣਾਇਆ ਕਰਦੇ, ਬੜਾ ਕਮਾਲ ਹੋਏ ਤਾ, ਨਜ਼ਾਰਾ ਆਵੇ ਤਾ। ਤੇ ਫਿਰ ਹੌਲੀ ਹੌਲੀ ਜਿਹੜਾ ਹੈਗਾ ਸਾਰਾ ਕੁਛ ਸਾਨੂੰ ਪਤਾ ਬਦਲ ਗਿਆ, ਮੋਬਾਈਲ ਆ ਗਿਆ, ਫੋਨ ਆ ਗਿਆ। ਪਰ ਇਬ ਪੂਰੀ ਦੁਨੀਆ ਫੇਰ ਉਹੀ ਰੀਤ ਚੱਲ ਰਹੀ ਹੈ ਵੀ ਬਾਤਾਂ ਸੁਣਾਓ ਯਾਰ, ਬੋਲ ਕੇ ਚੰਗਿਆੜਾ ਨਿਕਲੇਗਾ। ਸੋ ਇਹ ਸ਼ਾਹ ਨੇ ਕਿਤਾਬ ਛਾਪੀ ਹੈ, ਬਹੁਤ ਵਧੀਆ ਨਿਆਣਿਆਂ ਵਾਸਤੇ। ਇਸ ਮਾ ਕਹਾਣੀਆਂ ਹੈ, ਕਹਾਣੀਆਂ ਕੇ ਵਿੱਚ ਨਾ ਬੜੇ ਕਮਾਲ ਕੀ, ਜਿਸ ਤਰ੍ਹਾਂ ਇੱਕ ਕਹਾਣੀ ਸ਼ੁਰੂ ਹੋਆ ਸੁਨਹਿਰੀ ਬੁਲਬੁਲ, ਇਸ ਤਰ੍ਹਾਂ ਹੋਏ ਤੇ ਨਾ ਕਹਾਣੀ। ਕਹਾ ਵੀ ਇੱਕ ਬਾਦਸ਼ਾਹ ਸੀ, ਉਹਦੇ ਤਿੰਨ ਪੁੱਤਰ ਸਨ, ਦੋ ਬੜੇ ਚੁਸਤ ਚਲਾਕ ਤੇ ਤੀਸਰਾ ਸਿੱਧੜ। ਸਿੱਧੜ ਦਾ ਨਾਂ ਸੁਣੋ ਅਲਾਉਦੀਨ। ਸਿੱਧੜ ਦਾ ਨਾਂ ਸੀ ਅਲਾਉਦੀਨ। ਬਾਦਸ਼ਾਹ ਦੀ ਮਲਕੀਅਤ ਵਿੱਚ ਇੱਕ ਬਾਗ ਵੀ ਸੀ। ਬਾਗ ਵਿੱਚ ਇੱਕ ਸਿਓ ਦੇ ਦਰਖਤ ਨੂੰ ਕੇਵਲ ਤਿੰਨ ਸਿਓ ਲੱਗਦੇ ਸਨ। ਕੇਵਲ ਤਿੰਨ ਸਿਓ। ਸੋ ਇਸ ਤਰ੍ਹਾਂ ਬਹੁਤ ਦਿਲਚਸਪ ਔਰ ਲੰਬੀਆਂ ਕਹਾਣੀਆਂ। ਇਸ ਮਾ ਮੇਰਾ ਖਿਆਲ ਹੈ ਸ਼ਾਹ ਕਿੰਨੀਆਂ, ਸੱਤ ਕਹਾਣੀਆਂ ਕੁੱਲ? ਇੱਕ, ਦੋ, ਤਿੰਨ, ਚਾਰ, ਪੰਜ, 7, 8, 9, 10 ਕਹਾਣੀਆਂ।
ਵਿੱਚੇ ਛੋਟੀਆਂ।
ਵਿੱਚ ਥੋੜ੍ਹੀ ਛੋਟੀ ਵੀ ਹੈ। ਸੋ ਆਪਣੇ ਨਿਆਣਿਆਂ ਨੂੰ ਕਿਤਾਬ ਜ਼ਰੂਰ ਦਿਓ।
ਤਿੰਨ ਛੋਟੀਆਂ, ਸੱਤ
ਕਿਉਂਕਿ ਅੱਜ ਕੱਲ੍ਹ ਬੜਾ ਰੌਲਾ ਪੈ ਰਿਹਾ ਵੀ ਮੋਬਾਈਲ ਹੈ ਜਿਹੜੇ, ਖਾਸ ਕਰਕੇ ਛੋਟੇ ਨਿਆਣੇ, ਉਹਨਾਂ ਕੇ ਦਿਮਾਗ ਮਾ ਬਹੁਤ ਖਤਰਨਾਕ ਚੀਜ਼ਾਂ, ਸੋਜ ਪੈਦਾ ਹੋ ਰਹੀ ਹੈ, ਜਿਹੜੇ 5, 4, 7 ਸਾਲ ਕੇ ਨਿਆਣੇ ਮੋਬਾਈਲ ਕੇ ਉੱਪਰ ਬੈਠੇ ਹੈ। ਸੋ ਇਹ ਕਿਤਾਬ ਸ਼ਾਹ ਤੇ ਮੰਗਾ ਲਿਓ, ਥਮੇ ਪੜ੍ਹਿਓ, ਆਪਣੇ ਨਿਆਣਿਆਂ ਨੂੰ ਕਹਾਣੀਆਂ ਸੁਣਾਇਓ ਆਪਣੇ ਇਸ ਤਰ੍ਹਾਂ ਬੈਠ ਕੇ। ਅੱਜ ਕੱਲ੍ਹ ਸਿਆਲ ਚੱਲ ਰਿਹਾ, ਰਜਾਈ ਕੇ ਵਿੱਚ ਬੈਠ ਕੇ ਸੰਝੇ ਟਾਈਮ ਇੱਕ ਅੱਧੀ ਕਹਾਣੀ ਯਾਦ ਕਰ ਲਈ, ਫਿਰ ਆਪਣੇ ਨਿਆਣੇ ਨੂੰ ਸੁਣਾਈ, ਫਿਰ ਉਹ ਨਿਆਣੇ ਅੱਗੇ ਪੁੱਛੇ, ਫੇਰ ਕਿਆ ਹੋਇਆ?
ਹਾਂ, ਇਹ ਸਾਰੀਆਂ ਕਹਾਣੀਆਂ ਹੀ ਏਦਾਂ, ਇਹਦੇ ਵਿੱਚ ਇਹੀ ਆ।
ਫੇਰ ਕੀ ਹੋਇਆ?
ਹਾਂ, ਫੇਰ ਕੀ ਹੋਇਆ, ਅੱਗੇ ਕੀ ਹੋਇਆ?
ਉਹ ਬਹੁਤ ਕਮਾਲ ਹੈ, ਫੇਰ ਕਿਆ ਹੋਇਆ। ਪਰ ਅੱਜ ਕੱਲ੍ਹ ਇੱਕ ਹੋਰ ਵੀ ਹੈ ਨਾ ਯਾਰ, ਮੈਂ ਨਾ ਇੱਕ ਬੰਦਾ ਦੇਖ ਰਿਹਾ ਥਾ, ਜਾਦੂਗਰ ਹੈ, ਬਹੁਤ ਮਸ਼ਹੂਰ ਹੈ, ਅੰਗਰੇਜ਼ ਹੈ ਕੋਈ। ਉਹ ਕਿਸੇ ਪਾਰਟੀ 'ਚ ਮੈਂ ਗਿਆ, ਪਾਣੀ ਕਾ ਫੁਆਰਾ ਚੱਲ ਰਿਹਾ, ਪਾਣੀ ਤਲੇ ਗਿਰ ਰਿਹਾ ਇੱਕ ਚੁਬੱਚੇ ਮਾ। ਉਸਨੇ ਕਿਆ ਕਰਿਆ, ਸਭ ਕੇ ਸਾਹਮਣੇ ਹੱਥ ਪਾਇਆ ਨਹੀਂ, ਪਾਣੀ ਜੰਮ ਗਿਆ।
ਅੱਛਾ।
ਤੇ ਬਾਅਦ ਮੈਂ ਵੀਡੀਓ ਦੇਖਣ ਲੱਗ ਗਿਆ, ਫਿਰ ਦੂਸਰੀ ਵੀਡੀਓ ਐਕਸਪੋਜ਼, ਉਹਨੇ ਸਾਰਾ ਕੁਛ ਮਿੱਟੀ ਕਰ ਦਿਆ। ਮਤਲਬ ਕਲਪਨਾ ਹੀ ਮਾਰਤੀ, ਬੰਦੇ ਕਾ ਸਵਾਦ ਮਾਰਤਿਆ। ਜਦ ਆਪਾਂ ਛੋਟੇ ਛੋਟੇ ਹੋਏ ਕਰਦੇ ਯਾਰ, ਸਕੂਲ ਮਾ ਆਏ ਨਾ ਜਾਦੂਗਰ, ਤਾਂ ਉਹ ਝੋਲੀ ਲੈ ਕੇ, ਝੋਲੀ ਮਾ ਟੇਪ ਰਿਕਾਰਡ ਕੱਢਣਾ ਤੇ ਉਸ ਮੁਹੰਮਦ ਸਦੀਕ ਕੇ ਗਾਣੇ ਚੱਲਣੇ, ਕਦੇ ਕੁਲਦੀਪ ਮਾਣਕ ਕੇ ਚੱਲਣੇ, ਕੱਪੜੇ ਨਵੇਂ ਸੂਟ। ਮਨ ਬੜੇ ਹੈਰਾਨ ਹੋਏ ਕਰਨਾ ਵੀ ਯਾਰ ਕਮਾਲ ਕਰਦੀ ਯਾਰ, ਹਰ ਚੀਜ਼ ਜਾਣਨੇ ਕਰਕੇ ਨਾ ਖਿੱਚ ਮਰ ਗਈ ਜ਼ਿੰਦਗੀ ਮਾ ਤੇ।
ਤੇ ਇਹ ਬਾਤਾਂ ਦੇ ਵਿੱਚ ਇਹੀ ਆ।
ਹਰ ਚੀਜ਼ ਜਾਣ ਲੈਣਾ, ਮਤਲਬ ਕਿ ਯਾਰ
ਇਹ ਬਾਤਾਂ ਦੇ ਵਿੱਚ ਇਹ ਆ ਵੀ ਬੰਦੇ ਨੂੰ ਮਤਲਬ ਕੱਟ ਵੱਢ ਕਰਕੇ ਜਾਂ ਤੇ ਕੜਾਹੇ 'ਚ ਪਾ ਕੇ ਨਦੀ 'ਚ ਤਾਰ ਦਿੰਦੇ।
ਯਾਰ ਕਈ ਚੀਜ਼ਾਂ ਤੇ ਨਾ ਅਣਜਾਣ ਰਹਿਣਾ ਹੀ ਖਿੱਚ ਪੈਦਾ ਕਰਾ।
ਸਵਾਦ ਆ।
ਸਵਾਦ ਹੈ, ਸਵਾਦ ਜ਼ਿੰਦਗੀ ਇਸ ਕਰਕੇ ਖਤਮ ਹੋ ਗਿਆ ਵੀ ਹਰ ਚੀਜ਼ ਬਾਰੇ ਜਾਣ ਚੁੱਕੇ ਆ। ਹਰੇਕ ਬੰਦਾ ਕਹਿ ਰਿਹਾ, ਅੱਛਾ ਜੀ ਆਪਾਂ ਘੁੰਮਣ ਜਾ ਰਹੇ ਨਾ, ਕੋਈ ਲੇਹ ਜਾ ਰਿਹਾ, ਕਸ਼ਮੀਰ ਜਾ ਰਿਹਾ, ਕੋਈ ਕੇਰਲਾ ਜਾ ਰਿਹਾ, ਉਹ ਪਹਿਲਾਂ ਨੈੱਟ ਪਰ, ਮੋਬਾਈਲ ਪਰ ਦੇਖ ਕੇ ਇਹ ਚੀਜ਼ਾਂ, ਉਹ ਯਾਰ ਉੱਥੇ ਗਿਆ, ਉਹਨੂੰ ਕੋਈ ਲੱਗਿਆ ਕੋਈ ਮੁੱਦਾ ਹੀ ਨਹੀਂ ਹੈਗਾ। ਸੋ ਉਹ ਮੁੱਦਾ ਖਤਮ ਨਾ ਹੋ ਜਾਏ, ਇਸ ਕਰਕੇ ਦਿਓ ਛਲੇਡੇ ਅਰ ਪਰੀਆਂ, ਬਾਤਾਂ ਇਸ ਮਾ ਖਰੀਆਂ, ਚਾਹੇ ਬੀਜੋ ਮੱਕੀਆਂ, ਚਾਹੇ ਬੀਜੋ ਚਰੀਆਂ, ਪਰ ਪੜ੍ਹੋ ਦਿਓ ਛਲੇਡੇ ਪਰੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।